ਬੰਦਾ ਪਰਦੇਸੀ ਕਦ ਹੁੰਦਾ ਏ? ਜਦ ਦੇਸ਼ ਨਾ ਝੱਲੇ ਤਦ ਹੁੰਦਾ ਏ। ਬੰਦਾ ਪਰਦੇਸੀ ਕਦ ਹੁੰਦਾ ਏ? ਕਿੰਜ ਬਿਆਨ ਕਰਾਂ ਮਜਬੂਰੀ ਨੂੰ, ਪਈ ਆਪਣਿਆਂ ਨਾਲ ਦੂਰੀ ਨੂੰ। ਕਿੰਜ ਬਿਆਨ ਕਰਾਂ ਮਜਬੂਰੀ ਨੂੰ, ਪਈ ਆਪਣਿਆਂ ਨਾਲ ਦੂਰੀ ਨੂੰ। ਕਿਉਂ ਆਪਣੇ ਚੁਣਿਆਂ ਹੋਇਆਂ ਉੱਤੇ ਸ਼ਿਕਵਾ ਸਭ ਤੋਂ ਵੱਧ ਹੁੰਦਾ ਏ? ਜਦ ਆਪਣਾ ਲੁੱਟੇ ਤਦ ਹੁੰਦਾ ਏ, ਜਦ ਆਪਣਾ ਕੁੱਟੇ ਤਦ ਹੁੰਦਾ ਏ। ਬੰਦਾ ਪਰਦੇਸੀ ਕਦ ਹੁੰਦਾ ਏ? ਸਾਨੂੰ ਲੁੱਟ ਲਿਆ ਸਰਕਾਰਾਂ ਨੇ, ਕੁਝ ਆਪਣਿਆਂ ਦਿਆਂ ਵਾਰਾਂ ਨੇ। ਸਾਨੂੰ ਲੁੱਟ ਲਿਆ ਸਰਕਾਰਾਂ ਨੇ, ਕੁਝ ਆਪਣਿਆਂ ਦਿਆਂ ਵਾਰਾਂ ਨੇ। ਜਿੱਤਣ ਲਈ ਲੜਦੇ ਮਰਦੇ ਰਹੇ, ਪਰ ਝੋਲੀ ਵਿੱਚ ਕਿਉਂ ਹਾਰਾਂ ਨੇ? ਝੰਡਾ ਕਿਸੇ ਮੁਲਕ ਬੇਗਾਨੇ ਦਾ ਕਦ ਦਿਲ ਦੇ ਵਿਹੜੇ ਗੱਡ ਹੁੰਦਾ ਏ? ਜਦ ਦੇਸ਼ ਨਾ ਝੱਲੇ ਤਦ ਹੁੰਦਾ ਏ, ਜਦ ਦੇਸ਼ ਨਾ ਝੱਲੇ ਤਦ ਹੁੰਦਾ ਏ। ਬੰਦਾ ਪਰਦੇਸੀ ਕਦ ਹੁੰਦਾ ਏ? ਤੂੰ ਜਜ਼ਬਾ ਰੱਖ ਸਰਦਾਰੀ ਦਾ, ਨਹੀਂ ਮਜ਼ਲੂਮਾਂ ਨੂੰ ਮਾਰੀ ਦਾ। ਤੂੰ ਜਜ਼ਬਾ ਰੱਖ ਸਰਦਾਰੀ ਦਾ, ਨਹੀਂ ਮਜ਼ਲੂਮਾਂ ਨੂੰ ਮਾਰੀ ਦਾ। ਕੁਝ ਸਬਰ ਸ਼ੁਕਰ ਵਿੱਚ ਜੀਣਾ ਸਿੱਖ, ਨਹੀਂ ਲਾਲਚ ਕੋਲੋਂ ਹਾਰੀ ਦਾ। ਕਿਸੇ ਸੱਤ ਬੇਗਾਨੇ ਬੰਦੇ ਲਈ ਕਦ ਆਪਣਾ ਦਿਲ ਚੋਂ ਕੱਢ ਹੁੰਦਾ ਏ? ਜਦ ਆਪਣਾ ਲੁੱਟੇ ਤਦ ਹੁੰਦਾ ਏ, ਜਦ ਆਪਣਾ ਕੁੱਟੇ ਤਦ ਹੁੰਦਾ ਏ। ਰਹਿੰਦਾ ਦਿਲ ਕੁਰਲਾਉਂਦਾ ਦੀਪੇ, ਪੰਜਾਬ ਦੀ ਸੁੱਖ ਮਨਾਉਂਦਾ ਦੀਪੇ। ਰਹਿੰਦਾ ਦਿਲ ਕੁਰਲਾਉਂਦਾ ਦੀਪੇ, ਪੰਜਾਬ ਦੀ ਸੁੱਖ ਮਨਾਉਂਦਾ ਦੀਪੇ। ਮੁੜ ਹੱਸਦੇ ਪੰਜਾਬ ਨੂੰ ਵੇਖਾਂ, ਹਰ ਪੰਜਾਬੀ ਚਾਹੁੰਦਾ ਦੀਪੇ। ਬੇਸ਼ੱਕ ਪਾਰ ਸਮੁੰਦਰਾਂ ਤੋਂ ਹਾਂ, ਬੇਸ਼ੱਕ ਪਾਰ ਸਮੁੰਦਰਾਂ ਤੋਂ, ਨਾ ਛੋਟਾ ਭਾਰਟਾ ਛੱਡ ਹੁੰਦਾ ਏ। ਬੰਦਾ ਪਰਦੇਸੀ ਕਦ ਹੁੰਦਾ ਏ? ਜਦ ਦੇਸ਼ ਨਾ ਝੱਲੇ ਤਦ ਹੁੰਦਾ ਏ। ਬੰਦਾ ਪਰਦੇਸੀ ਕਦ ਹੁੰਦਾ ਏ? ਹਰ ਪਲ ਕਿਸੇ ਦੀ ਯਾਦ 'ਚ ਝੁਰਨਾ ਸੌਖਾ ਨਹੀਂ ਹੁੰਦਾ। ਹੰਝ ਦੀ ਜੂਨੇ ਖਾਬ ਦਾ ਖੁਰਨਾ ਸੌਖਾ ਨਹੀਂ ਹੁੰਦਾ। ਦੀਪੇ ਦਿਲ ਦਰਿਆਵਾਂ ਦੇ ਵਿੱਚ ਹੜ੍ਹ ਕਿਉਂ ਆ ਜਾਂਦੇ? ਪਿੰਡ ਅਤੇ ਪਰਿਵਾਰ ਚੋਂ ਤੁਰਨਾ ਸੌਖਾ ਨਹੀਂ ਹੁੰਦਾ। ਪਿੰਡ ਅਤੇ ਪਰਿਵਾਰ ਚੋਂ ਤੁਰਨਾ ਸੌਖਾ ਨਹੀਂ ਹੁੰਦਾ।